ਇਹ ਅੱਜ ਸਾਡੇ ਨੋਟਿਸ ਵਿੱਚ ਆਈ ਹੈ ਗੱਲ ਜੋਬਨ ਸਿੰਘ son of ਲਖਵਿੰਦਰ ਸਿੰਘ ਇਹ ਪਿੰਡ ਕਾਕੜ ਦਾ ਰਹਿਣ ਵਾਲਾ ਸੀਗਾ ਤੇ ਇਹ ਬੁੱਪਰਾਏ ਬਾਜ ਸਿੰਘ ਨੇੜਿਓਂ ਜਿਹੜੀ ਸੜਕ ਨੰਗਰੀ ਆ ਉੱਥੇ ਇਹ ਟਰੈਕਟਰ ਤੇ ਮਿੱਟੀ ਮੁੱਟੀ ਪਾਉਣ ਦਾ ਕੰਮ ਕਰਦਾ ਉਹਦੇ ਨਾਲ ਹੀ ਜਿਹੜਾ ਗਰਦਿਆਲ ਸਿੰਘ ਜਿਹੜਾ ਵਾ ਉਹ ਉਹਦਾ ਡੇਰਾ ਆ ਉੱਥੇ ਇਹਦੇ ਉੱਥੇ ਉਦੀ ਜਿਹੜੀ ਬੇਟੀ ਆ ਸੁਖਬੀਰ ਕੌਰ ਉਹਨਾਂ ਨਾਲ ਇਹਦੇ ਜਿਹੜੇ ਆ ਪ੍ਰੇਮ ਸਬੰਧ ਬਣ ਗਏ ਸੀ ਤੇ ਇਸ ਗੱਲ ਦਾ ਜਿਹੜਾ ਗਰਦਿਆਲ ਸਿੰਘ ਆ ਉਹ ਅਵਿਰੋਧ ਕਰਦਾ ਸੀਗਾ ਤੇ ਅੱਜ ਉਹਨੇ 23 ਹਥਿਆਰਾਂ ਦੇ ਨਾਲ ਜਿਹੜਾ ਇਹਨਾਂ ਦੋਵਾਂ ਦਾ ਕਤਲ ਕਰ ਦਿੱਤਾ ਜਿਸ ਬੰਦ ਦੇ ਵਿੱਚ ਥਾਣੇ ਲੋਕੋ ਕੇ 124 ਨੰਬਰ ਜਿਹੜਾ ਮੁਕੱਦਮਾ ਵਾ 103 ਬੀ ਐਨਐਸ ਦੇ ਵਿੱਚ ਜਿਹੜਾ ਦਰਜ ਕਰਕੇ ਤੇ ਤਫ਼ਤੀਸ਼ ਕੀਤੀ ਜਾ ਰਹੀ ਹੈ ਸਰ ਕੁੜੀ ਦੀ ਮੁੰਡੇ ਉਮਰ ਕਿੰਨੀ ਸੀ ਮੁੰਡੇ ਦੀ ਉਮਰ ਕਿੰਨੀ ਸੀ ਜੀ ਇਹ ਆਪਣੇ ਲੜਕੀ ਦੀ ਜਿਹੜੀ ਆ 22-23 ਸਾਲ ਆ ਤੇ ਲੜਕੇ ਦੀ 24-25 ਸਾਲ ਉਮਰ ਦੇ ਹੈ ਨਹੀਂ ਹੈਗੀ ਠੀਕ ਹੈ ਜੀ ਸਰ ਕਿੰਨੇ ਚਿਰ ਤੋਂ ਪ੍ਰੇਮ ਸੰਬੰਧ ਸੀ ਇਹਨਾਂ ਦੇ ਜੀ ਇਹ ਪਰਿਵਾਰ ਨੂੰ ਵੀ ਇਸ ਬਾਰੇ ਜਿਹੜਾ ਵਾ ਇੱਕ ਤਰੀਕ ਨੂੰ ਹੀ ਪਤਾ ਲੱਗਾ ਉਸ ਤੋਂ ਪਹਿਲਾਂ ਜਿਹੜਾ ਵਾ ਉਹਨਾਂ ਕੋਲੇ ਕੋਈ ਜਾਣਕਾਰੀ ਨਹੀਂ ਸੀ ਬਾਕੀ ਤਤੀਸ਼ ਦੇ ਵਿੱਚ ਇਹ ਗੱਲਾਂ ਸਾਹਮਣੇ ਆਉਣਗੇ ਸਰ ਦੋਸ਼ੀ ਸੀ ਮੌਕੇ ਤੇ ਫਰਾਰ ਹੋ ਗਿਆ ਸੀ ਕਿਵੇਂ ਗ੍ਰਿਫਤਾਰ ਹੋਇਆ ਜੀ ਆਹ ਦੋਸ਼ੀ ਰਾਉਂਡ ਅਪ ਹੋ ਗਿਆ ਸਾਡੇ ਕੋਲੇ ਉਹਨੂੰ ਨੰਘਾਈ ਨਾ ਪੁੱਛ ਕੇ ਇਸ ਕਰਕੇ ਵੀ ਉਹਨੇ ਵਾਰਦਾਤ ਕਿਵੇਂ ਕੀਤੀ ਆ ਕਿਉਂ ਕੀਤੀ ਆ ਤੇ ਜਿਹੜਾ ਵਾ ਸੱਚ ਸਾਹਮਣੇ ਲੈਂਦਾ ਜੀ ਸਰ ਇਸ ਵਾਰਦਾਤ ਦੇ ਵਿੱਚ ਇਕੱਲਾ ਦੋਸ਼ੀ ਇੱਕੋ ਸੀ ਲੜਕੀ ਦਾ ਬਾਪ ਸੀ ਕਿ ਜਾਂ ਹੋਰ ਵੀ ਲੋਕ ਨਹੀਂ ਅ ਫਿਲਹਾਲ ਤੇ ਸਾਨੂੰ ਜੋ ਮੋਡਲੀ ਜਾਂਚ ਤੋਂ ਪਤਾ ਲੱਗਦਾ ਕਿ ਇਹਨੇ ਇਕੱਲੇ ਨਹੀਂ ਗੱਲ ਕੀਤੀ ਆ ਜੀ ਪਰ ਫਿਰ ਵੀ ਤਤੀਜ ਦੌਰਾਨ ਜੇ ਕੋਈ ਹੋਰ ਦੋਸ਼ੀ ਹੋਇਆ ਤੇ ਉਹਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਸਰ ਮੁੰਡਾ ਇੱਥੇ ਕਿੱਦਾਂ ਆਇਆ ਸੀ ਕੁੜੀ ਨੂੰ ਮਿਲਣ ਵਾਸਤੇ ਆਇਆ ਸੀ ਜਾਂ ਇਹਨਾਂ ਵੱਲੋਂ ਬੁਲਾਇਆ ਗਿਆ ਸੀ ਕੀ ਕਿੱਦਾਂ ਹੋਇਆ ਸਾਰਾ ਇਹ ਹੁਣ ਤਫਤੀਸ਼ ਦਾ ਪਾਰਟ ਹੈਗਾ ਆ ਇਹਦੇ ਬਾਰੇ ਹੁਣ ਤੁਹਾਨੂੰ ਅਸੀਂ ਕਲੀਅਰ ਨਹੀਂ ਦੱਸ ਸਕਦੇ ਜੀ ਤੇ ਇਹ ਮਲਜਮ ਕੋਲੋਂ ਜਿਹੜਾ ਵਾ ਨੰਗਾਈ ਨਾ ਪੁੱਜ ਗਿਆ ਇਸ ਕਰਕੇ ਤੇ ਇਹ ਪਤਾ ਕਰਾਂਗੇ